49 ਨੰਬਰ ਆਇਤ ਦੇ ਵਿੱਚ, ਲੂਕਾ ਦੀ ਕਿਤਾਬ, Book of Luke chapter 24 and verse ਉਹਦੀ 49 ਜਿਹੜੀ ਆ, ਉਹ ਅਸੀਂ ਦੇਖਾਂਗੇ। ਅਤੇ ਵੇਖੋ, ਮੈਂ ਆਪਣੇ ਪਿਤਾ ਦਾ ਕਰਾਰ ਤੁਹਾਡੇ ਉੱਤੇ ਘੱਲਦਾ ਹਾਂ, ਪਰ ਜਦ ਤੀਕਰ ਤੁਸੀਂ ਉੱਪਰੋਂ ਸ਼ਕਤੀ ਨਾ ਪਾਓ, ਸ਼ਹਿਰ ਵਿੱਚ ਰਹੋ। ਹਾਲੇਲੂਇਆ। ਇੱਥੇ ਪ੍ਰਭੂ ਯਿਸੂ ਮਸੀਹ ਸਵਰਗ ਨੂੰ ਉਠਾਏ ਜਾਣ ਤੋਂ ਪਹਿਲਾਂ ਆਪਣੇ ਚੇਲਿਆਂ ਦੇ ਨਾਲ ਗੱਲ ਕਰ ਰਹੇ ਆ। ਐਂਡ ਮੋਮੈਂਟ ਤੇ ਸਵਰਗ ਜਾਣ ਤੋਂ ਪਹਿਲਾਂ ਉਹ ਗੱਲ ਕਰ ਰਹੇ ਆ ਔਰ ਕਹਿ ਰਹੇ ਆ ਕਿ ਮੈਂ ਆਪਣੇ ਪਿਤਾ ਦਾ ਇਕਰਾਰ, ਆਪਣੇ ਪਿਤਾ ਦਾ ਵਾਅਦਾ ਤੁਹਾਡੇ ਉੱਤੇ ਘੱਲਦਾ ਆ, ਕਿਉਂਕਿ ਓਲਡ ਟੈਸਟਾਮੈਂਟ ਦੇ ਵਿੱਚ ਵੀ ਵਾਅਦਾ ਕੀਤਾ ਗਿਆ ਕਿ ਅੰਤਲੇ ਦਿਨਾਂ ਦੇ ਵਿੱਚ ਇਉਂ ਹੋਏਗਾ ਕਿ ਮੈਂ ਆਪਣਾ ਆਤਮਾ ਜਿਹੜਾ ਆ ਉਹ ਸਭਨਾਂ ਦੇ ਉੱਤੇ ਵਹਾ ਦਿਆਂਗਾ। ਤਾਂ ਇਸ ਲਈ ਪ੍ਰਭੂ ਯਿਸੂ ਮਸੀਹ ਕਹਿ ਰਹੇ ਆ, ਮੈਂ ਆਪਣੇ ਪਿਤਾ ਦਾ ਇਕਰਾਰ ਤੁਹਾਡੇ ਉੱਤੇ ਘੱਲਦਾ ਆ, ਪਰ ਜਦ ਤੀਕਰ ਤੁਸੀਂ ਉੱਪਰੋਂ ਸ਼ਕਤੀ ਨਾ ਪਾਓ, ਸ਼ਹਿਰ ਵਿੱਚ ਰਹੋ। ਉੱਪਰੋਂ ਸ਼ਕਤੀ ਨਾ ਪਾਓ, ਜਦ ਤੱਕ ਤੁਸੀਂ ਪਰਮੇਸ਼ਵਰ ਤੋਂ ਸ਼ਕਤੀ ਨਾ ਪਾ ਲਵੋ, ਜਦ ਤੱਕ ਤੁਸੀਂ ਪਰਮੇਸ਼ਵਰ ਦੇ ਆਤਮਾ ਦੀ ਸ਼ਕਤੀ ਨਾ ਪਾ ਲਵੋ, ਉਦੋਂ ਤੱਕ ਤੁਸੀਂ ਸ਼ਹਿਰ ਵਿੱਚ ਟਿਕੇ ਰਹੋ। ਇਹ ਬਹੁਤ ਹੀ ਧਿਆਨ ਦੇਣ ਵਾਲੀ ਜਿਹੜੀ ਆ ਇਹ ਵਚਨ ਆ, ਇਹ ਆਇਤ ਆ, ਜਿਹਨੂੰ ਸਾਨੂੰ ਨਾ ਬਹੁਤ ਸਮਝਦਾਰੀ ਦੇ ਨਾਲ ਲੈਣਾ ਹੋਊਗਾ। ਔਰ ਬਹੁਤ ਹੀ ਅਗਰ ਅਸੀਂ ਇਸ ਵਰਡ ਦੇ ਅਕੋਰਡਿੰਗਲੀ ਚੱਲੂਗੇ ਤਾਂ ਮੇਰਾ ਖਿਆਲ ਨਹੀਂ ਆ ਕਿ ਛੇਤੀ ਕਿਤੇ ਅਸੀਂ ਕਿਸੇ ਪ੍ਰੋਬਲਮ ਦੇ ਵਿੱਚ ਫਸਾਂਗੇ। ਐਕਚੁਅਲ ਦੇ ਵਿੱਚ ਕੀ ਹੁੰਦਾ ਕਿ ਬਹੁਤ ਸਾਰੇ ਲੋਕ ਆ, ਦੇਖੋ ਕਿ ਕਿਸੇ ਨੂੰ ਬੁਰਾ ਵੀ ਲੱਗ ਸਕਦਾ, ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦੀ ਆ। ਬਹੁਤ ਸਾਰੇ ਲੋਕ ਆ ਜਿਹੜੇ ਜਦੋਂ ਸਤਸੰਗ ਜਾਂਦੇ ਆ ਤੇ ਫਿਰ ਉੱਥੇ ਉਹਨਾਂ ਨੂੰ ਜਦੋਂ ਜਿੰਨਾ ਕੁ ਗਿਆਨ ਹਫ਼ਤੇ ਦੋ ਹਫ਼ਤਿਆਂ ਵਿੱਚ, ਮਹੀਨੇ ਦੋ ਮਹੀਨਿਆਂ ਦੇ ਵਿੱਚ ਜਾਂ ਸਾਲ ਦੋ ਸਾਲ 'ਚ ਜਿੰਨਾ ਉਹਨਾਂ ਨੂੰ ਪ੍ਰਾਪਤ ਹੁੰਦਾ ਆ, ਉਹਨਾਂ ਨੂੰ ਲੱਗਦਾ ਕਿ ਇਨਫ ਆ। ਉਹਨਾਂ ਨੂੰ ਲੱਗਦਾ ਹੁਣ ਅਸੀਂ ਬਾਈਬਲ ਖਰੀਦ ਲਈ ਆ, ਹੁਣ ਅਸੀਂ ਬਾਈਬਲ ਪੜ੍ਹਨ ਲੱਗ ਗਏ ਆ, ਹੁਣ ਸਾਨੂੰ ਸਮਝ ਆਉਣ ਲੱਗ ਗਿਆ ਆ। ਤੇ ਉਹ ਬਾਈਬਲ ਚੱਕ ਕੇ ਉਹ ਇੱਕ ਵੱਖਰੀ ਮਿਨਿਸਟਰੀ ਨੂੰ ਸਟਾਰਟ ਕਰ ਲੈਂਦੇ ਆ। ਮੈਨੂੰ ਕੋਈ ਪ੍ਰੋਬਲਮ ਨਹੀਂ ਆ ਕਿ ਉਹ ਕਿਉਂ ਮਿਨਿਸਟਰੀ ਸਟਾਰਟ ਕਰਦੇ ਆ, ਪਰ ਬਾਅਦ ਵਿੱਚ ਉਹਨਾਂ ਨੂੰ ਪ੍ਰੋਬਲਮ ਹੁੰਦੀ ਆ, ਇਸ ਲਈ ਮੈਂ ਦੱਸਣਾ ਚਾਹੁੰਦੀ ਆ। ਵਚਨ ਵਿੱਚ ਲਿਖਿਆ ਆ ਕਿ ਮੈਂ ਪਿਤਾ ਦਾ ਇਕਰਾਰ ਜਿਹੜਾ ਆ ਉਹ ਤੁਹਾਡੇ ਉੱਤੇ ਭੇਜਦਾ ਆ, ਪਰਮੇਸ਼ਰ ਦਾ ਵਾਅਦਾ ਤੁਹਾਡੇ ਜੀਵਨ ਦੇ ਵਿੱਚ ਪੂਰਾ ਹੋਵੇ, ਪਰ ਕਹਿੰਦਾ ਤੁਸੀਂ ਜਦ ਤੱਕ ਉੱਪਰੋਂ ਸ਼ਕਤੀ ਨਾ ਪਾ ਲਵੋ, ਉਦੋਂ ਤੱਕ ਤੁਸੀਂ ਸ਼ਹਿਰ ਵਿੱਚ ਟਿਕੇ ਰਹੋ। ਤੁਹਾਨੂੰ ਇੱਕ ਸ਼ਹਿਰ ਦਿੱਤਾ ਹੋਇਆ ਆ। ਜਦੋਂ ਅਸੀਂ ਹੋਰ ਵਚਨ ਪੜਾਂਗੇ ਤਾਂ ਉੱਥੇ ਯਰੂਸ਼ਲਮ ਲਿਖਿਆ ਹੋਇਆ ਕਿ ਤੁਸੀਂ ਯਰੂਸ਼ਲਮ ਦੇ ਵਿੱਚ ਟਿਕੇ ਰਹੋ। ਪਰਮੇਸ਼ਵਰ ਦਾ ਉਹ ਸਥਾਨ ਜਿੱਥੇ ਪਰਮੇਸ਼ਵਰ ਨੇ ਸਾਨੂੰ ਠਹਿਰਾਇਆ ਆ, ਅਸੀਂ ਉੱਥੇ ਟਿਕੇ ਰਹਿਣਾ ਆ ਉਦੋਂ ਤੱਕ ਜਦੋਂ ਤੱਕ ਸਾਡੀ ਕਾਲਿੰਗ ਪਰਮੇਸ਼ਵਰ ਤੋਂ ਕਨਫਰਮ ਨਹੀਂ ਹੋ ਜਾਂਦੀ, ਜਦੋਂ ਤੱਕ ਹੋਲੀ ਸਪਿਰਿਟ ਐਂਡ ਸਾਨੂੰ ਉਹ ਪਾਵਰ, ਉਹ ਸਟਰੈਂਥ ਜਿਹੜੀ ਸਾਨੂੰ ਮਿਨਿਸਟਰੀ ਦੇ ਲਈ ਚਾਹੀਦੀ ਆ, ਸਾਨੂੰ ਉਹ ਨਹੀਂ ਮਿਲ ਜਾਂਦੀ, ਉਦੋਂ ਤੱਕ ਅਸੀਂ ਟਿਕੇ ਰਹਿਣਾ ਆ।
ਪਰ ਬਹੁਤ ਸਾਰੇ ਲੋਕ ਆ ਜਿਹੜੇ ਨਹੀਂ ਟਿਕੇ ਰਹਿੰਦੇ, ਜਿਹੜੇ ਲੋਕੀ ਭਟਕ ਜਾਂਦੇ ਆ, ਜਿਹੜੇ ਥਾਂ ਥਾਂ ਉਸੇ ਵੇਲੇ ਜਿਹੜਾ ਆ ਉਹਨਾਂ ਨੂੰ ਲੱਗਦਾ ਆ, ਉਹ ਗੱਲ ਉਹਨਾਂ ਦੇ ਮਨ ਦੀ ਹੁੰਦੀ ਆ ਤੇ ਪਰ ਉਹ ਕਹਿੰਦੇ ਜੀ ਮੈਨੂੰ ਪਵਿੱਤਰ ਆਤਮਾ ਨੇ ਲੀਡ ਕੀਤਾ ਆ, ਤੇ ਉਹ ਪਵਿੱਤਰ ਆਤਮਾ ਦਾ ਲੀਡ ਸਮਝ ਕੇ ਆਪਣੇ ਹੀ ਮਨ ਦੀ ਗੱਲ ਨੂੰ ਲੈ ਕੇ ਜਿਹੜਾ ਆ ਉਹ ਤੁਰ ਪੈਂਦੇ ਆ। ਪਰ ਉਹਦੇ ਬਾਅਦ ਵਿੱਚ ਕੀ ਹੁੰਦਾ ਕਿ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਆ ਉਹ ਆਉਂਦੀਆਂ, ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਉਹਨਾਂ ਨੂੰ ਆਉਂਦੀਆਂ, ਜਿਨ੍ਹਾਂ ਚੋਂ ਇੱਕ ਬੜੀ ਸੈਡ ਜਿਹੀ ਐਗਜ਼ਾਮਪਲ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਕ ਲੜਕਾ ਸਾਡੇ ਕੋਲ ਰਹਿੰਦਾ ਹੁੰਦਾ ਸੀਗਾ, ਬਹੁਤ ਚੰਗਾ ਸੀਗਾ, ਸੱਚੀ ਬਹੁਤ ਚੰਗਾ ਸੀਗਾ ਉਹ, ਔਰ ਬਹੁਤ ਵਧੀਆ ਸੇਵਾ ਕਰਦਾ ਸੀਗਾ, ਖੁਦਾ ਦੇ ਵਿੱਚ ਅੱਛਾ ਚੱਲਦਾ ਸੀਗਾ। ਉਹਨੇ ਫੋਲੋ ਕਰਨਾ ਸ਼ੁਰੂ ਕੀਤਾ ਪਾਸਟਰ ਦਿਓਲ ਜੀ ਦੇ ਸਟਾਈਲ ਨੂੰ। ਔਰ ਸਾਨੂੰ ਚਾਹੀਦਾ ਵੀ ਆ ਕਿ ਅਸੀਂ ਆਪਣੇ ਆਗੂਆਂ ਦੀ ਸਟਾਈਲ ਫੋਲੋ ਕਰੀਏ। ਅਗਰ ਅੱਛਾ ਕਰੈਕਟਰ ਆ ਸਾਡੇ ਆਗੂਆਂ ਦਾ, ਅੱਛਾ ਉਹਨਾਂ ਦਾ ਉੱਠਣਾ ਬੈਠਣਾ, ਉਹਨਾਂ ਦਾ ਬੋਲ ਚਾਲ ਅੱਛਾ ਆ, ਉਹਨਾਂ ਦਾ ਜੈਂਟਲ ਵੇ ਆ ਡਰੈਸ ਅਪ ਹੋਣ ਦਾ, ਤੇ ਜ਼ਰੂਰੀ ਆ ਕਿ ਅਸੀਂ ਜਿਹੜਾ ਆ ਉਹ ਅਸੀਂ ਉਹਨਾਂ ਦੀ ਸਟਾਈਲ ਨੂੰ ਫੋਲੋ ਕਰੀਏ। ਉਹਨੇ ਐਨ ਉੱਦਾਂ ਦੇ ਕੁੜਤੇ ਪਜਾਮੇ ਪਾਉਣੇ, ਪਰ ਉਹ ਸਿਰਫ ਇੱਦਾਂ ਇੰਨੀ ਸਟਾਈਲ ਦੇ ਵਿੱਚ ਹੀ ਨਹੀਂ ਰਿਹਾ, ਆਪਣੀ ਮਰਜ਼ੀ ਦੇ ਨਾਲ ਉਹ ਚਰਚ ਨੂੰ ਛੱਡ ਕੇ ਚਲਿਆ ਗਿਆ। ਰਾਤ ਦਿਨ ਇੱਥੇ ਰਹਿੰਦਾ ਹੁੰਦਾ ਸੀਗਾ, ਚਰਚ ਨੂੰ ਛੱਡ ਕੇ ਉਹ ਚਲਿਆ ਗਿਆ। ਔਰ ਫਿਰ ਉਹਨੇ ਜਾ ਕੇ ਆਪਣੇ ਆਪਣੇ ਮਨ ਦੀ ਹੋਊਗੀ ਮੇਰੇ ਖਿਆਲ ਦੇ ਵਿੱਚ ਉਹਦੇ ਇਹ ਹਿਸਾਬ ਕਿਤਾਬ ਜੋ ਉਹਦੇ ਨਾਲ ਹੋਇਆ, ਉਹਨੇ ਆਪੇ ਹੀ ਇੱਕ ਮਿਨਿਸਟਰੀ ਸਟਾਰਟ ਕਰ ਲਈ। ਉਹ ਮਿਨਿਸਟਰੀ ਅਜੇ ਉਹਨੇ ਚਰਚ ਲਾਉਣੀ ਨਹੀਂ ਸ਼ੁਰੂ ਕੀਤੀ ਸੀ, ਪਰ ਫੋਨਾਂ ਦੇ ਉੱਤੇ ਲੋਕਾਂ ਦੇ ਲਈ ਉਹਨੇ ਪ੍ਰੇਅਰ ਕਰਨੀ, ਹੈ ਨਾ, ਉਹ ਸਭ ਚੀਜ਼ਾਂ, ਔਰ ਬਹੁਤ ਸਾਰੀਆਂ ਉਹਦੀਆਂ ਪ੍ਰੇਅਰਸ ਦਾ ਆਨਸਰ ਵੀ ਆਇਆ। ਉਹਨੂੰ ਕਿਸੇ ਨੇ ਇੱਕ ਬਾਈਕ ਗਿਫਟ ਕੀਤਾ ਜਿਹੜਾ ਬਹੁਤ ਹੀ ਸਪੀਡ ਵਾਲਾ ਸੀ, ਰੇਸਿੰਗ ਵਾਲਾ ਜਿਹੜਾ ਬਾਈਕ ਹੁੰਦਾ ਆ, ਸਪੋਰਟਸ ਬਾਈਕ, ਕਾਫੀ ਐਕਸਪੈਂਸਿਵ ਬਾਈਕ ਉਹਨੂੰ ਕਿਸੇ ਨੇ ਗਿਫਟ ਕੀਤਾ। ਤੇ ਉਹ ਜਦੋਂ ਇੱਕ ਦਿਨ ਪਹਿਲੀ ਰਾਈਡ ਹੀ ਸੀ ਸ਼ਾਇਦ ਉਹਦੀ ਉਸ ਬਾਈਕ ਦੀ, ਤੇ ਉਹ ਨਿਕਲਿਆ ਤੇ ਉਹ ਜਿਹੜਾ ਬਾਈਕ ਸੀਗਾ ਐਕਸੀਡੈਂਟ ਹੋ ਗਿਆ, ਤੇ ਉਹ ਬੱਚਾ ਜਿਹੜਾ ਸੀਗਾ, ਨੌਜਵਾਨ ਮੁੰਡਾ ਜਿਹੜਾ ਸੀਗਾ, ਉਹ ਖਤਮ ਹੋ ਗਿਆ, ਮਰ ਗਿਆ ਉਹ ਬੱਚਾ। ਸਾਨੂੰ ਕਈ ਸਮਾਂ ਉਹਦੇ ਲਈ ਨਾ ਇੱਕ ਜਿਹੜਾ ਸੀ ਦੁੱਖ ਜਿਹੜਾ ਸੀਗਾ ਉਹ ਬਣਿਆ ਰਿਹਾ ਮਨ ਦੇ ਵਿੱਚ। ਹਜੇ ਵੀ ਯਾਦ ਕਰਦੇ ਹਾਂ ਤਾਂ ਉਹ ਦੁੱਖ ਜਿਹੜਾ ਆ ਉਹ ਮਨ ਵਿੱਚ ਆਉਂਦਾ ਆ ਕਿ ਉਸ ਬੱਚੇ ਦੇ ਨਾਲ ਇੱਦਾਂ ਹੋਇਆ। ਨੌਜਵਾਨ, ਮੇਰੇ ਖਿਆਲ 'ਚ 24-25 ਸਾਲ ਦਾ, ਮਸੀਂ 24-25 ਸਾਲ ਦਾ ਹੋਣਾ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਇਹ ਤਾਂ ਇੱਕ ਐਗਜ਼ਾਮਪਲ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਪਰ ਬਹੁਤ ਸਾਰੀਆਂ ਐਗਜ਼ਾਮਪਲਸ ਆ ਇੱਦਾਂ ਦੀਆਂ, ਬਹੁਤ ਸਾਰੀਆਂ।
ਸਾਨੂੰ ਪਰਮੇਸ਼ਵਰ ਦੇ ਆਤਮਾ ਦੀ ਆਵਾਜ਼ ਸੱਚੀ ਸੁਣਨੀ ਚਾਹੀਦੀ ਆ ਕਿ ਪਰਮੇਸ਼ਵਰ ਦਾ ਆਤਮਾ, ਜਦੋਂ ਵਚਨ 'ਚ ਲਿਖਿਆ, ਜਦ ਪਰਮੇਸ਼ਵਰ ਦਾ ਆਤਮਾ ਆਏਗਾ ਤੁਸੀਂ ਸ਼ਕਤੀ ਪਾਓਗੇ। ਜਦੋਂ ਪਰਮੇਸ਼ਵਰ ਦਾ ਆਤਮਾ ਆਉਂਦਾ ਆ ਤੇ ਉਹ ਸਾਨੂੰ ਸ਼ਕਤੀ ਬਖਸ਼ਦਾ ਆ, ਉਹ ਸਾਨੂੰ ਸਾਮਰਥ ਬਖਸ਼ਦਾ, ਉਹ ਸਾਨੂੰ ਸਮਝ ਬਖਸ਼ਦਾ ਆ। ਜਦੋਂ ਅਸੀਂ ਪਰਮੇਸ਼ਵਰ ਦੇ ਆਤਮਾ ਦੀ ਆਵਾਜ਼ ਨੂੰ ਸੁਣਦੇ ਆ, ਤਦ ਅਸੀਂ ਸਹੀ ਡਿਸੀਜਨ ਲੈ ਸਕਦੇ ਹਾਂ। ਪਰ ਕਈ ਵਾਰੀ ਅਸੀਂ ਆਪਣੇ ਹੀ ਮਨ ਦੀ ਆਵਾਜ਼ ਦੇ ਨਾਲ ਡਿਸੀਜਨ ਮੇਕ ਕਰ ਲੈਂਦੇ ਹਾਂ, ਪਰ ਉਹਦੇ ਵਿੱਚ ਅਸੀਂ ਬਾਅਦ ਵਿੱਚ ਫਸ ਜਾਂਦੇ ਹਾਂ। ਐਸੇ ਫਸ ਜਾਂਦੇ ਹਾਂ ਕਿ ਫਿਰ ਕੋਈ ਸਾਨੂੰ ਕੱਢਣ ਵਾਲਾ ਵੀ ਨਹੀਂ ਹੁੰਦਾ। ਇਸੇ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਚੇਲਿਆਂ ਨੂੰ ਇਹ ਗੱਲ ਕਹੀ ਕਿ ਤੁਸੀਂ ਇੱਥੇ ਸ਼ਹਿਰ ਵਿੱਚ ਟਿਕੇ ਰਹੋ ਜਦ ਤੱਕ ਤੁਸੀਂ ਉੱਤੋਂ ਸ਼ਕਤੀ ਨਹੀਂ ਪਾ ਲੈਂਦੇ। ਜਦੋਂ ਤੱਕ ਪਰਮੇਸ਼ਵਰ ਤੁਹਾਨੂੰ ਉਹ ਮਿਸ਼ਨ ਜੋ ਪਰਮੇਸ਼ਵਰ ਨੇ ਤੁਹਾਡੇ ਜੀਵਨ ਦੇ ਵਿੱਚ ਦਿੱਤਾ ਆ, ਮੈਂ ਇਹ ਨਹੀਂ ਕਹਿ ਰਹੀ ਕਿ ਉਹ ਜਿਹੜਾ ਬੱਚਾ ਪੂਰਾ ਹੋ ਗਿਆ, ਮੁੱਕ ਗਿਆ, ਉਹਦੇ ਜੀਵਨ ਵਿੱਚ ਪਰਮੇਸ਼ਵਰ ਦੀ ਕਾਲਿੰਗ ਨਹੀਂ ਸੀ। ਮੈਨੂੰ ਜ਼ਰੂਰ ਲੱਗਦਾ ਕਿ ਉਹਦੇ ਜੀਵਨ ਦੇ ਵਿੱਚ ਕਾਲਿੰਗ ਹੋਊਗੀ, ਪਰ ਜੇ ਅਸੀਂ ਸਮੇਂ ਤੋਂ ਪਹਿਲਾਂ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਜਿਸ ਚੀਜ਼ ਲਈ ਅਸੀਂ ਪ੍ਰਪੇਅਰ ਨਹੀਂ ਆ, ਤੇ ਜ਼ਿਆਦਾ ਚਾਂਸ ਆ ਕਿ ਉਹ ਚੀਜ਼ ਦੇ ਸਾਨੂੰ ਨੁਕਸਾਨ ਹੋ ਜਾਣ, ਐਡਵਾਂਟੇਜ ਦੀ ਥਾਂ ਤੇ ਲਾਸ ਜਿਹੜਾ ਆ ਉਹਦੇ ਚਾਂਸਸ ਜ਼ਿਆਦਾ ਹੋ ਜਾਂਦੇ ਆ, ਕਿਉਂਕਿ ਹਰ ਕੰਮ ਦਾ ਇੱਕ ਵੇਲਾ ਆ। ਅਸੀਂ ਉਸ ਵੇਲੇ ਨੂੰ ਜਿਹੜਾ ਆ ਅਸੀਂ ਸੰਭਾਲਣਾ ਹੈ ਜੋ ਵੇਲਾ ਸਾਡੇ ਲਈ ਪਰਮੇਸ਼ਵਰ ਨੇ ਠਹਿਰਾਇਆ ਹੈ। ਸੋ ਵਚਨ ਸਾਨੂੰ ਦੱਸਦਾ ਕਿ ਜਦ ਤੱਕ ਤੁਸੀਂ ਉੱਪਰੋਂ ਸ਼ਕਤੀ ਨਾ ਪਾਓ, ਤੁਸੀਂ ਸ਼ਹਿਰ ਵਿੱਚ ਟਿਕੇ ਰਹੋ। ਜਦੋਂ ਤੱਕ ਤੁਸੀਂ ਕਨਫਰਮ ਨਹੀਂ ਹੋ ਜਾਂਦੇ ਕਿ ਪਰਮੇਸ਼ਵਰ ਨੇ ਤੁਹਾਨੂੰ ਬਲੈਸ ਕਰ ਦਿੱਤਾ, ਪਰਮੇਸ਼ਵਰ ਨੇ ਤੁਹਾਨੂੰ ਅਨੋਇੰਟ ਕਰ ਦਿੱਤਾ ਆ, ਉਦੋਂ ਤੱਕ ਨਾ ਨਿਕਲੋ। ਕਿਉਂਕਿ ਦੇਖੋ, ਸਾਡੀ ਇਹ ਲਾਈਨ ਹੋਣ ਦਾ ਕਰਕੇ ਨਾ ਬੜੇ ਲੋਕਾਂ ਦੇ ਨਾਲ ਵਾਹ ਪੈਂਦਾ, ਬਹੁਤ ਲੋਕਾਂ ਦੇ ਨਾਲ ਵਾਹ ਪੈਂਦਾ। ਔਰ ਇੰਨੀਆਂ ਇੰਨੀਆਂ ਖਰਾਬ ਚੀਜ਼ਾਂ ਐਕਸਪੀਰੀਅੰਸ ਕਰਨ ਨੂੰ ਮਿਲਦੀਆਂ ਆ ਜੋ ਅਸੀਂ ਐਕਸਪੈਕਟ ਵੀ ਨਹੀਂ ਕੀਤੀਆਂ ਹੁੰਦੀਆਂ, ਜੋ ਅਸੀਂ ਮਤਲਬ ਸੋਚ ਨਹੀਂ ਸਕਦੇ ਤੁਸੀਂ ਕਿਸੇ ਵਿਅਕਤੀ ਦੇ ਬਾਰੇ ਵਿੱਚ ਉਸ ਤਰੀਕੇ ਦੇ ਨਾਲ। ਔਰ ਤੁਸੀਂ ਉਹਨੂੰ ਦੇਖਦੇ ਆ ਪਵਿੱਤਰਤਾਈ ਦੇ ਵਿੱਚ, ਸੋਚਦੇ ਆ ਤੁਸੀਂ ਉਹਦੇ ਲਈ ਇੱਦਾਂ ਕਿ ਇਹ ਬਹੁਤ ਪਵਿੱਤਰ ਆ, ਇਹ ਇਨਸਾਨ ਜਿਹੜਾ ਹੈ ਪਰਮੇਸ਼ਵਰ ਦੇ ਬਹੁਤ ਕਲੋਜ਼ ਆ, ਇੱਦਾਂ ਆ, ਇੱਦਾਂ ਆ, ਪਰ ਤੁਹਾਨੂੰ ਉਹਦੀ ਹਕੀਕਤ ਸਮਝ ਆਉਂਦੀ ਆ ਬਿਲਕੁਲ ਉਹਦੇ ਉਲਟ। ਤਾਂ ਉੱਥੇ ਫਿਰ ਤੁਸੀਂ ਪਰੇਸ਼ਾਨ ਹੁੰਨੇ ਆ, ਹੈਰਾਨ ਹੁੰਨੇ ਆ ਕਿ ਇਹ ਕੀ ਹੋ ਰਿਹਾ ਆ, ਕਿਉਂ ਇਦਾਂ ਹੋ ਗਿਆ, ਉਹਦਾ ਰੀਜ਼ਨ ਕੀ ਆ? ਉਹਦਾ ਰੀਜ਼ਨ ਇਹੀ ਆ ਕਿ ਉਹ ਵਿਅਕਤੀ ਸ਼ਹਿਰ ਵਿੱਚ ਟਿਕਿਆ ਨਹੀਂ ਰਿਹਾ, ਉਹਨੇ ਪਰਮੇਸ਼ਵਰ ਤੋਂ ਆਸ਼ੀਸ਼ ਨਹੀਂ ਪਾਈ, ਪਰ ਉਹ ਆਪਣੇ ਮਨ ਦੇ ਨਾਲ ਉਹ ਤੁਰ ਪਿਆ।
ਅਗਰ ਦੇਖੋ, ਅਗਰ ਡਰਾਈਵਿੰਗ ਕਲਾਸਿਸ ਲੱਗਦੀਆਂ ਆ, ਉਹ ਤੁਹਾਨੂੰ ਸਿਖਾਉਂਦੇ ਆ, ਟੈਸਟ ਲੈਂਦੇ ਆ, ਫਿਰ ਤੁਹਾਨੂੰ ਲਾਇਸੈਂਸ ਦਿੰਦੇ ਆ। ਪਰ ਇੱਕ ਬਿਨਾਂ ਸਿੱਖਿਆ ਹੋਇਆ ਵਿਅਕਤੀ, ਭਾਵੇਂ ਉਹਦੀ ਉਮਰ ਜਿਹੜੀ ਆ ਉਹ 20 ਸਾਲ, 25 ਸਾਲ, 30 ਸਾਲ ਜਿੰਨੀ ਵੀ ਆ, ਪਰ ਉਹਨੂੰ ਜਾਚ ਨਹੀਂ ਆ, ਉਹਦੇ ਕੋਲੇ ਲਾਇਸੈਂਸ ਨਹੀਂ ਆ। ਜਾਂ ਬਹੁਤ ਸਾਰੇ ਲੋਕੀ ਆ, ਉਹ ਨਕਲੀ ਲਾਇਸੈਂਸ ਵੀ ਬਣਾ ਲੈਂਦੇ ਆ ਬਿਨਾਂ ਟੈਸਟ ਦਿੱਤੇ ਆ। ਪਰ ਜੇ ਉਹਨਾਂ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਉਹਨਾਂ ਨੇ ਸਿੱਖੀ ਨਹੀਂ, ਉਹਨਾਂ ਨੇ ਕੋਈ ਪਰਸਨਲ ਐਕਸਪੀਰੀਅੰਸ ਨਹੀਂ ਕੀਤਾ, ਮੈਕਸਿਮਮ ਚਾਂਸ ਹੋ ਜਾਂਦੇ ਐਕਸੀਡੈਂਟ ਦੇ, ਮੈਕਸਿਮਮ ਚਾਂਸ ਨੁਕਸਾਨ ਦੇ ਹੁੰਦੇ ਆ। ਇੱਦਾਂ ਹੀ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਪਾਸਟਰ ਇੱਕ ਚੰਗੀ ਗੇਮ ਆ, ਇਹ ਸਭ ਨੂੰ ਖੇਡ ਲੈਣੀ ਚਾਹੀਦੀ ਆ, ਹੋਰ ਕੋਈ ਕੰਮ ਨਹੀਂ ਤੇ ਇਹ ਕੰਮ ਕਰ ਲਓ। ਮੈਂ ਦੇਖੋ, ਮੈਂ ਬਹੁਤ ਬੋਲਡ ਵਰਡਸ ਦੇ ਵਿੱਚ ਇਸ ਗੱਲ ਨੂੰ ਕਹਾਂਗੀ ਕਿ ਹਰ ਕਿਸੇ ਨੂੰ ਸਮਝ ਵਿੱਚ ਆ ਸਕੇ। ਤੇ ਜਦੋਂ ਕੋਈ ਕੰਮ ਨਹੀਂ ਉਹਨਾਂ ਨੂੰ ਲੱਭਿਆ ਤੇ ਉਹਨਾਂ ਨੂੰ ਲੱਗਦਾ ਕਿ ਇਹ ਈਜ਼ੀ ਆ। ਦੇਖੋ, ਕੁਛ ਲੋਕੀ ਆ ਜਿਨ੍ਹਾਂ ਦੇ ਜੀਵਨ ਦੇ ਵਿੱਚ ਬੁਲਾਹਟ ਆ, ਔਰ ਮੈਕਸੀਮਮ ਉਹਨਾਂ ਦੇ ਵਿੱਚੋਂ ਮੈਂ ਦੇਖਿਆ ਜਿਨ੍ਹਾਂ ਦੇ ਜੀਵਨ ਦੇ ਵਿੱਚ ਬੁਲਾਹਟ ਆ, ਉਹ ਇਸ ਕੰਮ ਦੇ ਵਿੱਚ ਪੈਣਾ ਹੀ ਨਹੀਂ ਚਾਹੁੰਦੇ ਸੀ, ਉਹ ਇਸ ਕੰਮ ਨੂੰ ਕਰਨਾ ਨਹੀਂ ਚਾਹੁੰਦੇ ਸੀ, ਉਹ ਭੱਜਦੇ ਸੀਗੇ। ਮੇਰੇ ਹਸਬੈਂਡ ਉਹ ਬਿਲਕੁਲ ਵੀ ਇਸ ਕੰਮ ਦੇ ਵਿੱਚ ਨਹੀਂ ਪੈਣਾ ਚਾਹੁੰਦੇ ਸੀ। ਉਹਨਾਂ ਨੇ ਤਾਂ ਆਪਣੀ ਜਨਰੇਟਰਸ ਦੀ ਵਰਕਸ਼ਾਪ ਜਿਹੜੀ ਆ ਉਹ ਖੋਲ੍ਹੀ ਸੀਗੀ ਕਿ ਮੈਂ ਤਾਂ ਆਪਣੀ ਵੱਖ ਤੋਂ ਬਿਜ਼ਨਸ ਕਰਨੀ ਆ, ਮੈਂ ਇਹ ਕੰਮ ਨਹੀਂ ਕਰਨਾ, ਔਰ ਉਹ ਬਹੁਤ ਅੱਛੀ ਵਰਕਸ਼ਾਪ ਉਹਨਾਂ ਦੀ ਚੱਲਦੀ ਸੀਗੀ। ਪਰ ਪਰਮੇਸ਼ਵਰ ਦੀ ਬੁਲਾਹਟ ਅਦਭੁਤ ਰੀਤੀ ਦੇ ਨਾਲ ਉਹਨਾਂ ਦੇ ਜੀਵਨ ਦੇ ਵਿੱਚ ਐਕਟੀਵੇਟ ਹੋਈ ਤੇ ਉਹਨਾਂ ਨੇ ਕੀਤਾ। ਮੈਂ ਹੋਰ ਵੀ ਬਹੁਤ ਸਾਰੇ ਪਾਸਟਰਸ ਦੀਆਂ ਟੈਸਟੀਮਨੀਜ਼ ਸੁਣਦੀ ਹਾਂ, ਔਰ ਉਹਨਾਂ ਦੇ ਵਿੱਚ ਇੱਕ ਟਾਈਮ ਸੀ ਕਿ ਉਹ ਬਿਲਕੁਲ ਕਹਿੰਦੇ ਸੀ ਅਸੀਂ ਨਹੀਂ ਕਰਨੀ ਇਹ ਚੀਜ਼, ਅਸੀਂ ਨਹੀਂ ਕਰਨੀ। ਈਵਨ ਮੇਰੀ ਆਪਣੀ ਟੈਸਟੀਮਨੀ ਜਿਹੜੀ ਆ ਉਹਦੇ ਵਿੱਚ ਮੈਂ ਬਿਲਕੁਲ ਪ੍ਰਪੇਅਰ ਨਹੀਂ ਸੀ, ਮੈਂ ਨਹੀਂ ਚਾਹੁੰਦੀ ਸੀਗੀ, ਕਿਉਂਕਿ ਇੱਕ ਪਬਲਿਕ ਪ੍ਰੋਪਰਟੀ ਬਣ ਜਾਂਦੇ ਤੁਸੀਂ ਕਿ ਤੁਹਾਡੇ ਵੱਲ ਨੂੰ ਲੋਕੀ ਦੇਖਦੇ ਆ। ਮੈਂ ਚਾਹੁੰਦੀ ਨਹੀਂ ਸੀ ਕਿ ਕੋਈ ਕਹੇ ਜੀ ਇਹਨੇ ਆਹ ਰੰਗ ਕਿਉਂ ਪਾਇਆ, ਇਹਨੇ ਉਹ ਰੰਗ ਕਿਉਂ ਪਾਇਆ, ਇਹਦਾ ਉੱਠਣਾ ਬੈਠਣਾ ਇੱਦਾਂ ਕਿਉਂ। ਤਾਂ ਮੈਨੂੰ ਲੱਗਦਾ ਸੀ ਇਹ ਜਿਹੜੀ ਜੋਬ ਆ ਇਹ ਇੱਕ ਬਹੁਤ ਹਾਰਡ ਜੋਬ ਆ ਕਿ ਲੋਕੀ ਤੁਹਾਡੇ ਤੋਂ ਕੁਛ ਵੱਖ ਤਰ੍ਹਾਂ ਦਾ ਐਕਸਪੈਕਟ ਕਰਦੇ ਆ, ਉਹ ਐਕਸਪੈਕਟ ਕਰਦੇ ਆ ਕਿ ਤੁਸੀਂ ਐਨ ਜਿੱਦਾਂ ਦਾ ਉਹ ਪੁਤਲਾ ਬਣਾਉਣਾ ਚਾਹੁੰਦੇ ਤੁਸੀਂ ਉੱਦਾਂ ਦਾ ਪੁਤਲਾ ਬਣ ਜਾਵੋ, ਤੇ ਮਤਲਬ ਤੁਹਾਡੀ ਆਪਣੀ ਲਾਈਫ ਖਤਮ ਹੋ ਜਾਂਦੀ ਹੈ, ਤੁਹਾਡੀ ਆਪਣਾ ਸਰਕਲ, ਤੁਹਾਡੇ ਆਪਣੇ ਡਿਜ਼ਾਇਰਸ ਜਿਹੜੀਆਂ ਤੁਹਾਨੂੰ ਸਭ ਖਤਮ ਕਰਨਾ ਪੈਂਦਾ। ਇਸ ਲਈ ਮੈਂ ਬਿਲਕੁਲ ਇੰਟਰਸਟ ਨਹੀਂ ਰੱਖਦੀ ਸੀ ਇਸ ਚੀਜ਼ ਵਿੱਚ। ਔਰ ਮੈਂ ਆਪਣੇ ਫਾਦਰ ਇਨ ਲਾਅ ਨੂੰ ਆਲਵੇਜ਼ ਕਹਿੰਦੀ ਸੀਗੀ, ਉਹ ਮੈਨੂੰ ਆਲਵੇਜ਼ ਕਹਿੰਦੇ ਸੀ ਤੇਰੀ ਲਾਈਫ ਦੇ ਵਿੱਚ ਇੱਕ ਬੁਲਾਹਟ ਆ, ਜਿੰਨਾ ਭੱਜਣਾ ਭੱਜ ਲਾ, ਮੈਂ ਤੈਨੂੰ ਦੱਸ ਦਿੱਤਾ ਆ, ਆਪਣੇ ਆਪ ਪਰਮੇਸ਼ਵਰ ਅੱਗੇ ਸਬਮਿਟ ਕਰੇਂਗੀ ਤਾਂ ਸੌਖੀ ਰਹੇਂਗੀ, ਅਦਰਵਾਈਜ਼ ਉਹਨੇ ਤੈਨੂੰ ਛੱਡਣਾ ਤਾਂ ਹੈ ਨਹੀਂ, ਉਹਨੇ ਤੈਨੂੰ ਫੜਨਾ ਆ, ਤੂੰ ਜੋ ਕਰਨਾ ਤੂੰ ਕਰਕੇ ਇੱਕ ਵਾਰੀ ਦੇਖ ਲਾ।
ਤਾਂ ਮੈਂ ਸੱਚੀ ਵਾਕਿਆ ਹੀ ਜਿੰਨਾ ਜ਼ੋਰ ਲਾ ਸਕਦੀ ਸੀ, ਈਵਨ ਮੈਂ ਆਪਣੇ ਹਸਬੈਂਡ ਨੂੰ ਵੀ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਇਸ ਕੰਮ ਦੇ ਵਿੱਚ ਲੱਗੇ। ਉਹਨਾਂ ਨੇ ਪ੍ਰੇਅਰ ਕਰਨੀ, ਮੈਂ ਡੋਰ ਨੌਕ ਕਰਨਾ, ਡਿਸਟਰਬੈਂਸ ਕ੍ਰੀਏਟ ਕਰਨੀ, ਉਹਨਾਂ ਨੂੰ ਪ੍ਰੇਅਰ ਤੋਂ ਡਿਸਟਰਬ ਕਰਨਾ, ਜੋ ਵੀ ਹੱਥ ਕੰਡੇ ਮੇਰੇ ਤੋਂ ਅਪਣਾ ਹੁੰਦੇ ਸੀ ਅਪਣਾਏ, ਪਰ ਨਹੀਂ ਚੱਲਿਆ। ਪਰ ਬਹੁਤ ਸਾਰੇ ਲੋਕੀ ਕੀ ਕਰਦੇ ਆ, ਉਹ ਨਕਲੀ ਸਰਟੀਫਿਕੇਟਸ ਲੈ ਲੈਂਦੇ ਆ। ਅਰੇ ਮੈਨੂੰ ਬੜੇ ਦੁੱਖ ਨਾਲ ਗੱਲ ਕਹਿਣੀ ਪੈ ਰਹੀ ਆ ਕਿ ਉਹਨਾਂ ਦੇ ਕੋਲੇ ਕੋਈ ਬੁਲਾਹਟ ਨਹੀਂ ਹੈਗੀ ਉਹਨਾਂ ਦੇ ਜੀਵਨ ਦੇ ਵਿੱਚ। ਈਵਨ then ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਹਾਡੀ ਲਾਈਫ ਦੇ ਵਿੱਚ ਤੁਹਾਡੀ ਸਪਿਰਚੁਅਲ ਗਿਫਟ ਕੀ ਆ, ਤੇ ਉਹਨਾਂ ਨੂੰ ਇਸ ਚੀਜ਼ ਦੀ ਵੀ ਸਮਝ ਨਹੀਂ ਆ ਕਿ ਉਹਨਾਂ ਦੀ ਸਪਿਰਚੁਅਲ ਗਿਫਟ ਜਿਹੜੀ ਆ ਉਹ ਕੀ ਆ। ਤੇ ਉਹ ਕੁਝ ਵੀ ਕਰਕੇ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੇ ਕੋਲ ਜਾਂਦੇ ਆ ਤੇ ਉੱਥੇ ਜਾ ਕੇ ਉਹ ਸਰਟੀਫਿਕੇਟ ਲੈ ਲੈਂਦੇ ਆ ਔਰ ਚਲੋ ਜੀ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਲਿਆ। ਜਦੋਂ ਹੁਣ ਇਸ ਤਰੀਕੇ ਦੇ ਨਾਲ ਜਿਹਨੇ ਡਰਾਈਵਿੰਗ ਕਰਨੀ ਨਹੀਂ ਸਿੱਖੀ, ਪਰ ਸਿਰਫ ਮੂੰਹ ਜ਼ਬਾਨੀ ਲਾਇਸੈਂਸ ਬਣਾ ਲਿਆ, ਉਹਨੇ ਆਪ ਤਾਂ ਮਰਨਾ ਹੀ ਆ, ਉਹਨੇ ਪਤਾ ਨਹੀਂ ਕਿੰਨੇ ਹੋਰ ਮਾਰਨੇ ਨਾਲ। ਸਮਝ ਰਹੇ ਹੋ ਤੁਸੀਂ ਇਸ ਗੱਲ ਨੂੰ? ਜਦੋਂ ਜਿਹੜੇ ਬੰਦੇ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਉਹਨੇ ਐਕਸੀਡੈਂਟ ਉਹਦਾ ਹੋਣਾ ਤੇ ਪਰ ਹੋਣਾ ਤੇ ਕਿਸੇ ਦੇ ਨਾਲ ਆ ਨਾ, ਤੇ ਉਹਨੇ ਕਈਆਂ ਹੋਰਾਂ ਨੂੰ ਵੀ ਲੈ ਬਹਿਣਾ ਆ। ਇਹੀ ਰੀਜ਼ਨ ਆ ਕਿ ਅੱਜ ਬਹੁਤ ਸਾਰੇ ਲੋਕੀ ਜਿਹੜੇ ਆ ਉਹ ਠੋਕਰ ਦਾ ਕਾਰਨ ਬਣ ਰਹੇ ਆ ਔਰ ਬਹੁਤ ਸਾਰੇ ਲੋਕੀ ਠੋਕਰ ਖਾ ਰਹੇ ਆ। ਕਿਉਂ? ਕਿਉਂਕਿ ਵਚਨ ਦੇ ਵਿੱਚ ਲਿਖਿਆ, ਗਿਆਨ ਦੀ ਕਮੀ ਦੇ ਬਿਨਾਂ ਮੇਰੀ ਪਰਜਾ ਜਿਹੜੀ ਆ ਉਹ ਨਾਸ਼ ਹੋ ਰਹੀ। ਉਹ ਸਿਰਫ ਵਚਨ ਨੂੰ ਚੱਕ ਕੇ ਤੁਰ ਪਏ ਆ, ਔਰ ਜਦੋਂ ਵਚਨ ਨੂੰ ਚੱਕ ਕੇ ਤੁਰ ਪਏ, ਉਹਨਾਂ ਨੂੰ ਖੁਦ ਨੂੰ ਵਚਨ ਦੀ ਸਮਝ ਨਹੀਂ ਆ, ਵਚਨ ਕੀ ਕਹਿ ਰਿਹਾ ਆ। ਉਹਨਾਂ ਨੇ ਪਰਮੇਸ਼ਵਰ ਨੂੰ ਚੱਖਿਆ ਨਹੀਂ, ਪਰਮੇਸ਼ਵਰ ਦੀ ਭਲਾਈ ਨੂੰ ਨਹੀਂ ਚੱਖਿਆ, ਉਹਨਾਂ ਨੇ ਪਰਮੇਸ਼ਵਰ ਦੇ ਕ੍ਰੋਧ ਨੂੰ ਵੀ ਨਹੀਂ ਸਮਝਿਆ ਕਿ ਪਰਮੇਸ਼ਵਰ, ਉਹਨਾਂ ਨੂੰ ਸਿਰਫ ਇੱਕ ਹੀ ਚੀਜ਼ ਪਤਾ ਕਿ ਪਰਮੇਸ਼ਵਰ ਚੰਗਾ ਕਰਦਾ ਆ, ਪਰਮੇਸ਼ਵਰ ਆਜ਼ਾਦੀ ਦਿੰਦਾ ਆ। ਉਹਨਾਂ ਨੇ ਏ ਸਾਈਡ ਦੇਖੀ, ਬੀ ਸਾਈਡ ਨਹੀਂ ਦੇਖੀ। ਪਰ ਮੈਂ ਤੁਹਾਨੂੰ ਕਹਿੰਦੀ ਆ ਕਿ ਕੋਈ ਵੀ ਟੇਪ ਕਿਸੇ ਨੂੰ ਗਿਫਟ ਦੇਣ ਤੋਂ ਪਹਿਲਾਂ ਉਹਦੀ ਏ ਤੇ ਬੀ ਸਾਈਡ ਦੋਨੋਂ ਚੈੱਕ ਕਰਨੀਆਂ ਚਾਹੀਦੀਆਂ। ਹੋ ਸਕਦਾ ਇੱਕ ਸਾਈਡ ਤੇ ਸਾਰੇ ਜਿਹੜੀਆਂ ਬਲੈਸਿੰਗਸ ਆ ਤੇ ਦੂਜੇ ਸਾਈਡ ਤੇ ਸਾਰੇ ਕਰਸਿਸ ਆ। ਤਾਂ ਉਹ ਲੋਕੀ ਜਦੋਂ ਉਹ ਆਪਣੀ ਸਮਝ ਦੇ ਨਾਲ ਵਚਨ ਨੂੰ ਤੋੜ ਮਰੋੜ ਕੇ ਜੋ ਜੀ ਕਰਦਾ ਕਰੀ ਜਾ ਰਹੇ ਆ, ਫਿਰ ਉਹਦੇ ਬਾਅਦ ਵਿੱਚ ਕੀ ਹੁੰਦਾ ਕਿ ਉਹ ਜਿਹੜੇ ਜਿਹੜੇ ਚੰਗੇ ਆ ਨਾ, ਉਹਨਾਂ ਦੇ ਲਈ ਵੀ ਠੋਕਰ ਦਾ ਕਾਰਨ ਬਣਦੇ ਆ। ਜਿਵੇਂ ਬਹੁਤ ਸਾਰੇ ਲੋਕਾਂ ਨੇ ਗਲਤ ਵਿਆਹ ਕਰਾ ਕੇ ਬਾਹਰ ਜਾਣ ਦਾ ਜਿਹੜਾ ਸੀ ਨੁਸਖਾ ਅਪਣਾਇਆ ਕਿ ਝੂਠੇ ਵਿਆਹ ਕਰਨੇ ਤੇ ਬਾਹਰ ਚਲੇ ਜਾਓ ਜੀ। ਕਈਆਂ ਨੇ ਸਕੀਆਂ ਭੈਣਾਂ ਦੇ ਨਾਲ ਵੀ ਵਿਆਹ ਕਰਵਾਏ ਕਾਗਜ਼ੀ ਪੱਤਰੀ ਤੇ ਉਹ ਬਾਹਰ ਲੰਘ ਗਏ। ਪਰ ਪ੍ਰੋਬਲਮ ਕੀ ਹੋਈ, ਜਿਨ੍ਹਾਂ ਦੇ ਅਸਲੀ ਵਿਆਹ ਹੋਏ ਸੀਗੇ ਨਾ, ਉਹ ਵਿਚਾਰਿਆਂ ਦੇ ਵੀ ਸਪਾਊਸ ਵੀਜ਼ਾ ਦੇ ਵਿੱਚ ਪ੍ਰੋਬਲਮ ਆਉਣ ਲੱਗ ਗਈ, ਕਿਉਂਕਿ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਪ੍ਰੋਸੈਸ ਦੇ ਵਿੱਚੋਂ ਦੀ ਲੰਘਣਾ ਪਿਆ ਕਿ ਅਸਲੀ ਵਿਆਹ ਪ੍ਰੂਵ ਕਰਨ ਦੇ ਲਈ ਉਹਨਾਂ ਨੂੰ ਪ੍ਰੋਬਲਮ ਆਉਣ ਲੱਗ ਗਈ। ਕਿਉਂ? ਕਿਉਂਕਿ ਬਹੁਤ ਸਾਰੇ ਲੋਕਾਂ ਨੇ ਫੇਕ ਚੀਜ਼ਾਂ ਇੰਨੀਆਂ ਕੁ ਕਰ ਦਿੱਤੀਆਂ, ਜਿਹਦਾ ਕਰਕੇ ਜਿਹੜੇ ਐਕਚੁਅਲ ਐਂਡ ਰੀਅਲ ਆ ਉਹਨਾਂ ਨੂੰ ਵੀ ਪ੍ਰੋਬਲਮ ਜਿਹੜੀ ਆ ਫੇਸ ਕਰਨੀ ਪੈਂਦੀ ਹੈ।